ਨਾਭਾ ਦੀ ਕੋਤਵਾਲੀ ਪੁਲਿਸ ਵੱਲੋਂ ਨਾਭਾ ਦੀ ਬੀੜ ਦੇ ਵਿੱਚੋਂ 478 ਜਿੰਦਾ ਕਾਰਤੂਸ ਬਰਾਮਦ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਟਾਈਮ ਅਸੀਂ ਨਾਭਾ ਦੀ ਬੀੜ ਦੇ ਵਿੱਚ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਜਿੱਥੇ ਜੋ ਪੁਲਿਸ ਨੂੰ ਮੁਖਬਰੀ ਮਿਲੀ ਸੀ ਵੀ ਕਿਸੇ ਵਿਅਕਤੀ ਵੱਲੋਂ ਇੱਥੇ ਕਾਰਤੂਸ ਜਿਹੜੇ ਰੱਖੇ ਗਏ ਹਨ, ਕਿਉਂਕਿ ਜੋ ਜਾਣਕਾਰੀ ਸਾਨੂੰ ਸਾਹਮਣੇ ਆ ਰਹੀ ਹੈ ਵੀ ਇੱਕ ਬੱਕਰੀ ਚਾਲਕ ਵੱਲੋਂ ਇੱਕ ਇੱਥੋਂ ਜਿਹੜੇ ਇਸ ਜਗ੍ਹਾ ਤੋਂ ਜਿੱਥੇ ਅਸੀਂ ਖੜੇ ਹਾਂ, ਨਾਭਾ ਦੀ ਇੱਕ ਇਕਲੌਤੀ ਬੀੜ ਹੈ ਤੇ ਜਿਸ ਦੇ ਵਿੱਚ ਕਿਸੇ ਵੱਲੋਂ 478 ਕਾਰਤੂਸ ਜ਼ਮੀਨ ਦੇ ਅੰਦਰ ਦੱਬੇ ਗਏ ਸਨ ਤੇ ਕਿਸੇ ਬੱਕਰੀ ਚਾਲਕ ਨੇ ਇੱਥੋਂ ਕੱਢੇ ਤੇ ਘਰੇ ਲੈ ਜਾਇਆ ਗਿਆ, ਜਿਸ ਵੱਲੋਂ ਉੱਥੇ ਜਾ ਕੇ ਡਰ ਦੇ ਮਾਰੇ ਉਸ ਵੱਲੋਂ ਵਾਪਸ ਜਿਹੜੇ ਕਾਰਤੂਸ ਇੱਥੇ ਦਬਾ ਦਿੱਤੇ ਗਏ। ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਪੁਲਿਸ ਨੇ ਇਹ ਕਾਰਤੂਸ ਬਰਾਮਦ ਕੀਤੇ ਗਏ ਨੇ, ਜਿੱਥੇ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ ਇਸ ਜਗ੍ਹਾ ਦੇ ਉੱਤੇ ਜਿਹੜੇ ਕਾਰਤੂਸ ਦੱਬੇ ਗਏ ਸਨ। ਜੇਲ੍ਹ ਦੇ ਤਕਰੀਬਨ 200 ਮੀਟਰ ਦੇ ਏਰੀਏ ਦੇ ਵਿੱਚ ਜਿਹੜੀ ਮੈਕਸਿਮਮ ਸਿਕਿਉਰਿਟੀ ਜੇਲ੍ਹ ਇਸ ਟਾਈਮ ਭਾਵੇਂ ਬੰਦ ਹੋ ਚੁੱਕੀ ਹੈ, ਲੇਕਿਨ ਜੇਲ੍ਹ ਦੀ ਬਾਉਂਡਰੀ ਦੀ ਬੈਕ ਸਾਈਡ ਦੇ ਉੱਪਰ ਜਿਸ ਤਰ੍ਹਾਂ ਇਹ ਜਿੰਦਾ ਕਾਰਤੂਸ ਮਿਲੇ ਹਨ ਤੇ ਪੁਲਿਸ ਗੰਭੀਰਤਾ ਨਾਲ ਮਾਮਲੇ ਦੀ ਜਾਂਚ ਕਰ ਰਹੀ ਹੈ। ਜੋ ਸਾਡੀ ਅਫਸਰਾਂ ਨਾਲ ਗੱਲ ਹੋਈ, ਇੱਥੇ ਦੇ ਇੰਚਾਰਜ ਸਰਬਜੀਤ ਚੀਮਾ ਨਾਲ ਗੱਲ ਹੋਈ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਵੀ ਪੁਲਿਸ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰ ਰਹੀ ਹੈ। ਇਹ ਜਿਹੜੇ ਕਾਰਤੂਸ ਮਿਲੇ ਹਨ, ਇਸ ਨੂੰ ਫੋਰੈਂਸਿਕ ਲੈਬ ਦੇ ਵਿੱਚ ਭੇਜਿਆ ਜਾਵੇਗਾ ਤੇ ਜੋ ਜਾਣਕਾਰੀ ਮਿਲ ਰਹੀ ਹੈ ਵੀ ਜੋ ਬੱਕਰੀ ਚਾਲਕ ਦੇ ਨਾਮ ਸਾਹਮਣੇ ਆਇਆ, ਜਿਸ ਨੇ ਇੱਥੋਂ ਕਾਰਤੂਸ ਕੱਢੇ ਸਨ, ਉਸ ਕੋਲੋਂ ਵੀ ਪੁੱਛਗਿੱਛ ਹੋਵੇਗੀ ਤੇ ਪੁਲਿਸ ਪੂਰੀ ਮਾਮਲੇ ਦੀ ਤਹਿ ਤੱਕ ਜਾਵੇਗੀ।
ਅਸੀਂ ਕੱਲ੍ਹ ਇੱਕ FIR ਦਰਜ ਕੀਤੀ ਹੈ, FIR number 75 under section 25 54, ਜਿਹਦੇ ਵਿੱਚ ਅਸੀਂ 478 ਜਿਹੜੇ ਨੇ ਰੌਂਦ ਜਿਹੜੇ ਨੇ, ਜਿੰਦਾ ਕਾਰਤੂਸ ਜਿਹੜੇ ਨੇ, ਉਹ ਬਰਾਮਦ ਕੀਤੇ ਨੇ। ਇਹ ਸਾਨੂੰ ਇੱਕ ਅਬੰਡੈਂਟ ਪਲੇਸ ਦੇ ਉੱਤੋਂ ਸਾਡੀ ਕੋਈ ਇਨਫੋਰਮੇਸ਼ਨ ਸੀ ਤੇ ਉਹਨਾਂ ਸਾਨੂੰ ਉੱਥੋਂ ਸਾਨੂੰ ਇਤਲਾਹ ਮਿਲੀ। ਇਤਲਾਹ ਮਿਲ ਕੇ ਅਸੀਂ ਉਸ ਜਗ੍ਹਾ ਤੇ ਗਏ ਤੇ ਸਾਨੂੰ ਜਿਹੜੇ ਹੈਗੇ ਨੇ ਉਹ 478 ਜਿਹੜੇ ਰੌਂਦ ਨੇ ਉਹ ਮਿਲੇ ਨੇ।
ਖਾਸ ਮੁਖਬਰੀ ਦੀ ਇਤਲਾਹ ਤੇ ਮਿਲੀ?
ਇਹ ਮੁਖਬਰੀ ਤੇ ਮਿਲੀ ਸਾਨੂੰ, ਜਿਹੜਾ ਇਤਲਾਹ ਮਿਲੀ ਸੀ। ਤੇ
ਕਿਸ ਕੁਆਲਿਟੀ ਦੇ ਨੇ, ਲੱਗਿਆ ਜੀ ਪਤਾ, ਜਾਂ ਕਿਸ ਵੈਪਨ ਦੇ ਨੇ ਜਾਂ
ਇਹ ਬੇਸਿਕਲੀ F59 ਹੈਗਾ। ਬਾਕੀ ਇਹਨਾਂ ਨੂੰ ਅਸੀਂ ਜਿਹੜਾ ਹੈਗਾ ਲੈਬ ਦੇ ਵਿੱਚ ਜਿੱਥੇ ਭੇਜ ਕੇ ਇੱਕ ਵਾਰੀ ਕਲੀਅਰ ਕਰਾਂਗੇ ਵੀ ਇਹ ਮਸ਼ੀਨ ਗਨ ਦੇ ਨੇ ਕਿ ਇਹ ਜਿਹੜੇ ਨੇ ਸਾਲਟ ਦੇ ਦੂਜੇ ਨੇ।
ਕਿਸ ਹਾਲਤ 'ਚ ਮਿਲੇ ਨੇ ਜੀ ਇਹ?
ਇਹ ਜਿਵੇਂ ਥੋੜ੍ਹੇ ਜਿਹੇ ਮਤਲਬ ਮਿੱਟੀ ਲੱਗੀ ਹੋਈ ਸੀ ਇਹਨਾਂ ਨੂੰ, ਬੋਰੀ ਦੇ ਵਿੱਚ ਬੰਦ ਸੀ। ਤਕਰੀਬਨ ਇਹ ਇਹਨਾਂ ਦਾ weight ਵੀ ਕਾਫੀ ਹੈਗਾ, ਤਕਰੀਬਨ 475 ਦੇ ਨੇੜੇ ਤੇੜੇ ਹੈਗੇ ਨੇ, 500 ਦੇ ਨੇੜੇ। 478 ਰਿਕਵਰ ਹੋਏ ਨੇ, ਜਿਨ੍ਹਾਂ ਦਾ weight ਵੀ ਘੱਟ ਤੋਂ ਘੱਟ 6-7 ਕਿਲੋ ਜਿਹੜਾ ਹੈਗਾ ਸੀ।
ਇਹ ਥੱਲੇ ਦੱਬੇ ਹੋਏ ਸੀਗੇ ਜੀ?
ਦੱਬੇ ਹੋਏ ਸੀ।
ਅੱਛਾ।
ਸਰ, ਕਿਸ ਤਰ੍ਹਾਂ ਦੀ ਜਾਂਚ ਕਿਵੇਂ ਬੜ੍ਹਾਈ ਜਾ ਰਹੀ ਹੈ? ਕਿੱਥੋਂ ਲੁੱਟੇ ਹੋਏ ਸੀ ਜਾਂ ਕਿੱਥੇ, ਕਿਸ ਤਰ੍ਹਾਂ?
ਇਹ ਦੇਖੋ, Aje we are investigating the things ਤੇ ਵੀ ਜਿੱਥੋਂ ਇਹ, ਕਿਉਂਕਿ ਐਕਚੁਅਲੀ ਜਿਸ ਬੰਦੇ ਨੇ ਅੱਗਿਓਂ ਸਾਡੇ ਮੁਖਬਰ ਨੇ ਇਤਲਾਹ ਕੀਤੀ, ਉੱਥੋਂ ਸਾਨੂੰ ਪਤਾ ਲੱਗਿਆ ਵੀ ਕੋਈ ਬੱਕਰੀਆਂ ਚਾਰਨ ਵਾਲਾ ਸੀ। ਬੱਕਰੀਆਂ ਚਾਰਨ ਵਾਲੇ ਨੇ ਜਿਹੜਾ ਹੈਗਾ ਉੱਥੇ ਡਿਟੈਕਟ ਕੀਤਾ, ਉਹ ਫਿਰ ਉਹਨੂੰ ਉਹ ਚੱਕ ਕੇ ਲੈ ਗਿਆ, ਫਿਰ ਉਹਨਾਂ ਨੇ ਉਸ ਜਗ੍ਹਾ 'ਤੇ ਦੁਬਾਰਾ ਫਿਰ ਉੱਥੇ ਦੱਬਤੇ। ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜੋ ਇਹਨੂੰ ਲੈਬ ਵੀ ਭੇਜਾਂਗੇ, ਕਿਹੜੇ ਹੈਗੇ ਨੇ, ਕਿੱਥੋਂ ਦੇ ਨੇ, ਕਿੱਥੋਂ ਇਹ ਆਏ ਨੇ।
ਸਰ, ਮੈਂ
ਕੰਡੀਸ਼ਨ ਕਿਸ ਤਰ੍ਹਾਂ ਦੀ ਹੈ ਜੀ?
ਕੰਡੀਸ਼ਨ ਇਹਨਾਂ ਦੀ ਇਹ ਹੈ ਵੀ ਜਿਵੇਂ ਕੋਈ ਚੀਜ਼ ਆਪਾਂ ਦਬਾ ਦਿੰਦੇ ਹਾਂ ਤੇ ਕਾਫੀ ਟਾਈਮ ਲੰਬੇ ਸਮੇਂ ਤੋਂ ਦਬਾਏ ਹੋਏ ਸੀ, ਉਹ ਉਸ ਕੰਡੀਸ਼ਨ।
ਲੰਬੇ ਸਮੇਂ ਸਰ, ਮੈਕਸਿਮਮ ਸਿਕਿਉਰਿਟੀ ਜੇਲ੍ਹ ਬਿਲਕੁਲ ਨਾਲ ਹੈ, ਫਿਲਹਾਲ ਬੰਦ ਹੈ, ਲੇਕਿਨ ਉਸ ਜੇਲ੍ਹ ਨਾਲ ਵੀ ਸੰਬੰਧ ਹੋ ਸਕਦਾ ਸਰ?
ਨਹੀਂ, ਫਿਲਹਾਲ ਪਾਰਟ ਆਫ the investigation ਹੈ। ਇਹ ਸਾਨੂੰ ਜਿਹੜੇ ਹੈਗਾ ਉਹ ਜੇਲ੍ਹ ਵਾਲੇ ਪਾਸੋਂ ਤਾਂ ਨਹੀਂ ਮਿਲੇ, ਇਹ ਸਾਨੂੰ ਦੂਜੀ ਸਾਈਡ ਤੋਂ ਮਿਲੇ ਨੇ, ਅਬੰਡੈਂਟ ਪਲੇਸ ਤੋਂ ਮਿਲੇ ਨੇ, ਜਿੱਥੇ ਖਾਲੀ ਜਗ੍ਹਾ, ਖਾਲੀ ਪਲੋਟ ਸੀ।
ਬੈਕ ਸਾਈਡ ਹੈ ਨਾ ਜੇਲ੍ਹ ਦੀ ਸਰ?
ਨਹੀਂ, ਪਰਲੇ ਪਾਸੇ ਪਲੋਟ।
ਠੀਕ ਹੈ। ਕੀ ਕਾਰਵਾਈ ਕੀ ਕਰ ਰਹੇ ਹੋ ਇਸ ਸੰਬੰਧ 'ਚ?
ਅਸੀਂ ਪਰਚਾ ਦਰਜ ਕਰਤਾ ਜੀ, ਏਐਸਆਈ ਆਪਣਾ ਬਲਵਿੰਦਰ ਸਿੰਘ ਇਹਦੇ ਆਈਓ ਨੇ ਅਨਨੋਨ ਤੇ ਪਰਚਾ ਦੇ ਦਿੱਤਾ। ਫਿਲਹਾਲ ਤਫਤੀਸ਼ ਕਰਾਂਗੇ ਫਿਰ।
ਪਰਚਾ ਕਿਹੜੀ ਧਾਰਾ ਦੇ ਤਹਿਤ?
25 54 ਨਾਲ ਜੀ।
ਕੈਮਰਾਮੈਨ ਅਵਤਾਰ ਦੇ ਨਾਲ ਸੰਜੀਵ ਕੁਮਾਰ, PTC news, Nabha.